ਦੋਸਤੋ, ਜਿਹੜੀ ਅੱਜ ਮੈਂ ਵੀਡੀਓ 'ਚ ਗੱਲ ਕਰ ਰਿਹਾ ਵਾਂ, ਇਹ ਮੈਂ ਬੜੀ ਆਪਦੇ ਤਜਰਬੇ ਦੇ ਨਾਲ ਨਾਲ ਕਰ ਰਿਹਾ ਵਾਂ, ਐਕਸਪੀਰੀਅੰਸ ਦੇ ਨਾਲ ਕਰ ਰਿਹਾ ਵਾਂ। ਜਦੋਂ ਬੱਚਾ ਦਸਵੀਂ ਜਾਂ ਬਾਰ੍ਹਵੀਂ ਕਰਕੇ ਸਕੂਲ ਚੋਂ ਪੜ੍ਹਾਈ ਛੱਡਦਾ ਵਾ, ਉਦੋਂ ਸਭ ਨੂੰ ਵੱਡਾ ਉਹਨੂੰ ਫਿਕਰ ਹੁੰਦਾ ਵਾ ਕਿ ਮੈਂ ਕੀ ਕੰਮ ਕਰਾਂ, ਮੇਰੀ ਅੱਗੇ ਕੋਈ ਕੰਮ ਸਿੱਖਾਂ, ਮੈਂ ਜਾਂ ਅੱਗੇ ਸਟੱਡੀ ਕਰਾਂ, ਜਾਂ ਕੀ ਇਹੋ ਜਿਹਾ ਕੰਮ ਕਰਾਂ ਜਿਹਦੇ ਵਿੱਚ ਮੈਂ ਆਪਦੀ ਰੋਜੀ ਰੋਟੀ ਚਲਾ ਸਕਾਂ। ਇਹ ਇੱਕ ਮੈਂ ਤੁਹਾਨੂੰ ਸ਼ਾਇਦ ਪਹਿਲੀ ਇੱਕ ਵੀਡੀਓ 'ਚ ਵੀ ਮੈਂ ਦੱਸੀ ਵੀ ਇਹ ਗੱਲ, ਲਗ ਲਗਭਗ ਪੱਚੀ ਸਾਲ, ਵੀਹ ਪੱਚੀ ਸਾਲ ਪੁਰਾਣੀ ਗੱਲ ਆ ਇਹ। ਮੈਂ ਇੱਕ ਬਾਜ਼ਾਰ ਦੇ ਵਿੱਚ ਤੁਰਿਆ ਜਾ ਰਿਹਾ ਸੀਗਾ। ਉਸ ਸਮੇਂ ਇੱਕ ਮਜ਼ਦੂਰ ਦੀ ਦਿਹਾੜੀ ਹੈ ਜਿਹੜੀ ਉਹ ਸੱਠ ਰੁਪਏ ਹੁੰਦੀ ਸੀ, ਸੱਠ ਜਾਂ ਸੱਤਰ ਰੁਪਏ। ਤੇ ਅਸੀਂ, ਮੈਂ ਤੇ ਮੇਰਾ ਮਿੱਤਰ ਪਿਆਰਾ ਬਾਜ਼ਾਰ ਦੇ ਵਿੱਚ ਤੁਰੇ ਜਾਂਦੇ ਆ। ਸਾਨੂੰ ਬਾਜ਼ਾਰ ਦੇ ਵਿੱਚ ਤੁਰੇ ਜਾਂਦਿਆਂ ਨੂੰ ਇੱਕ ਰੇ ਬੰਦਾ ਰੇਹੜੀ ਲੈ ਕੇ ਤੁਰਿਆ ਜਾ ਰਿਹਾ ਵਾ। ਰੇਹੜੀ ਦੇ ਵਾਲੇ ਉਸ ਬੰਦੇ ਨੂੰ ਉਹਦਾ ਹੀ ਕੋਈ ਮਿੱਤਰ ਪਿਆਰਾ ਆ ਕੇ ਪੁੱਛਦਾ, ਯਾਰ ਤੁਸੀਂ ਤੂੰ ਤਾਂ ਫੈਕਟਰੀ ਦੇ ਵਿੱਚ ਜੌਬ ਕਰ ਰਿਹਾ ਸੀਗਾ, ਤੁਸੀਂ ਇਹ ਫੈਕਟਰੀ ਜੌਬ ਛੱਡ ਕੇ ਇੱਥੇ ਇਹ ਰੇਹੜੀ ਤੇ ਬਲੈਣਾ ਜਰਾਬਾਂ ਕਿਉਂ ਵੇਚਣ ਲੱਗ ਗਿਆ? ਉਹ ਕਹਿੰਦਾ, ਯਾਰ ਉੱਥੇ ਆਪਣੀ ਸੱਠ ਸੱਤਰ ਰੁਪਏ ਦਿਹਾੜੀ ਪੈਂਦੀ ਸੀਗੀ, ਸੁਬਾਹ ਦੇ ਸੁਬਾਹ ਦੇ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਡਿਊਟੀ ਕਰਦਾ ਸੀਗਾ। ਇੱਥੇ ਆਪਾਂ ਤਿੰਨ ਵਜੇ ਨਾਲ ਸੱਤਰ ਰੁਪਏ ਬਣਾ ਲਈਦੇ ਆ, ਤਿੰਨ ਵਜੇ ਨਾਲ ਆਪਾਂ ਸੱਤਰ ਰੁਪਏ ਬਣਾ ਕੇ ਘਰੇ ਚਲੇ ਜਾਈਦਾ ਵਾ। ਉਸ ਬੰਦੇ ਦੀ ਗੱਲ ਮੈਂ ਬੜੇ ਧਿਆਨ ਦੇ ਨਾਲ ਮੇਰੇ ਤੋਂ ਸੁਣੀ ਗਈ ਬੜੀ। ਮੈਨੂੰ ਉਸ ਚੀਜ਼ ਦੀ ਮੈਂ ਖੋਜ ਕਰਨੀ ਸ਼ੁਰੂ ਕੀਤੀ ਉਹਦੇ ਤੇ। ਮੈਂ ਕਿਹਾ, ਜਦੋਂ ਕੋਈ ਵੀ ਬੰਦਾ ਕੋਈ ਕੰਮ ਕਰਨਾ ਸ਼ੁਰੂ ਕਰਦਾ ਵਾ ਜਾਂ ਕੋਈ ਵਰਕ ਕਰਨਾ ਸ਼ੁਰੂ ਕਰਦਾ ਵਾ, ਪਹਿਲਾਂ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਆਉਂਦੀ ਹੈ ਕਿ ਮੈਂ ਪੈਸੇ ਕਿੰਨੇ ਕਮਾਉਣੇ ਆ, ਮੈਂ ਸੱਤਰ ਰੁਪਏ ਕਮਾਉਣੇ ਆ, ਸੌ ਰੁਪਏ ਕਮਾਉਣਾ ਵਾ, ਜਾਂ ਹਜ਼ਾਰ ਕਮਾਉਣਾ, ਜਾਂ ਦਸ ਹਜ਼ਾਰ ਕਮਾਉਣਾ, ਜਾਂ ਲੱਖ ਕਮਾਉਣਾ। ਇਸੇ ਸਮੇਂ ਦੇ ਇਸੇ ਚੀਜ਼ ਨੂੰ ਕੈਲਕੂਲੇਸ਼ਨ ਕਰਦਾ ਮੈਂ ਅੱਜ ਦੇ ਸਮੇਂ ਤੇ ਜੇ ਆ ਰਿਹਾ ਵਾਂ, ਅੱਜ ਮੈਂ ਇਹ ਗੱਲ ਜ਼ਰੂਰ ਸੋਚ ਰਿਹਾ ਵਾਂ, ਮੰਨ ਲਓ ਅੱਜ ਲੇਬਰ ਦੀ ਦਿਹਾੜੀ ਸੱਤ ਸੌ ਰੁਪਏ ਚੱਲ ਰਹੀ ਆ। ਹੁਣ ਜਿਹੜਾ ਬੰਦਾ ਇਹ ਗੱਲ ਸੋਚ ਰਿਹਾ ਕਿ ਮੈਂ ਸ਼ਾਮ ਤੱਕ ਸੱਤ ਸੌ ਰੁਪਇਆ ਮੇਰਾ ਬਣ ਜਾਂਦਾ, ਦਿਹਾੜੀ ਮੇਰੀ ਬਣ ਜਾਂਦੀ ਆ, ਆਪਣਾ ਟਾਈਮ ਪੂਰਾ। ਹੁਣ ਇੱਥੋਂ ਹੀ ਇੱਕ ਗੱਲ ਸ਼ੁਰੂ ਹੁੰਦੀ ਹੈ, ਜਿਹੜਾ ਬੰਦਾ ਇਹ ਬੱਚਾ ਇਹ ਸੋਚਦਾ ਦਸਵੀਂ ਜਾਂ ਬਾਰ੍ਹਵੀਂ ਕਰਕੇ ਮੈਂ ਹੁਣ ਕੀ ਕੰਮ ਕਰਨਾ, ਜਾਂ ਇਲੈਕਟ੍ਰੀਸ਼ਨ ਦਾ ਕੰਮ ਕਰਾਂ, ਜਾਂ ਮੈਸ਼ਨ ਦਾ ਕੰਮ ਕਰਾਂ, ਜਾਂ ਮਿਸਤਰੀ ਦਾ ਕੰਮ ਕਰਾਂ, ਜਾਂ ਦਰਵਾਜ਼ੇ ਜੋੜੀਆਂ ਦਾ ਕੰਮ ਕਰਾਂ, ਕੋਈ ਵੀ ਅਨੇਕਾਂ ਹੀ ਕੰਮ ਨੇ, ਮੈਂ ਇਹੋ ਜਿਹਾ ਕੰਮ ਸਿੱਖਾਂ ਜਿਹਦੇ ਨਾਲ ਮੇਰੀ ਇਨਕਮ ਹੋ ਜਾਵੇ। ਮੈਂ ਇੱਥੇ ਇੱਕ ਗੱਲ ਦੱਸਣੀ ਜ਼ਰੂਰ ਚਾਹੂੰਗਾ, ਜੇ ਬੰਦੇ ਨੇ ਕੋਈ ਵੀ ਕੰਮ ਸਿੱਖਣਾ ਵਾ, ਇੱਕ ਚੀਜ਼ ਵੱਲ ਜ਼ਰੂਰ ਧਿਆਨ ਮਾਰੋ, ਜਿਹੜਾ ਬੰਦਾ ਉਸ ਕੰਮ ਨੂੰ ਕਰ ਰਿਹਾ ਵਾ, ਉਸ ਬੰਦੇ ਦੀ ਜਿਹੜੀ ਰਹਿਣੀ ਸਹਿਣੀ ਆ, ਉਹਨਾਂ ਦਾ ਘਰ ਘਰ ਦਾ ਮਾਹੌਲ, ਉਹਨਾਂ ਦੀ ਪੈਸੇ ਪੱਖੋਂ ਕਿੰਨਾ ਕੁ ਬੰਦਾ ਇਸ ਕੰਮ ਦੇ ਵਿੱਚ ਸਟਰੋਂਗ ਹੋ ਚੁੱਕਿਆ ਹੋ ਸਕਿਆ ਵਾ। ਮੰਨ ਲਓ ਜਿਵੇਂ ਕੋਈ ਬੰਦਾ ਸਕੂਟਰ ਮੋਟਰਸਾਈਕਲ ਦੀ ਮਕੈਨਿਕ ਦਾ ਕੰਮ ਕਰਦਾ ਵਾ, ਜਿਹੜੇ ਬੰਦੇ ਕੋਲੇ ਤੁਸੀਂ ਆਪਦੇ ਬੱਚੇ ਨੂੰ ਸਕੂਟਰ ਮੋਟਰਸਾਈਕਲ ਦੇ ਕੰਮ ਸਿੱਖਣ ਦੇ ਲਈ ਭੇਜਣਾ ਵਾ, ਉਹ ਬੰਦਾ ਜਿਹੜਾ ਕੰਮ ਕਰ ਰਿਹਾ ਵਾ, ਉਹ ਬੰਦੇ ਦੀ ਕਿੰਨੀ ਕੁ ਮੰਥਲੀ ਇਨਕਮ ਹੈਗੀ ਆ, ਮੰਨ ਲਓ ਵੀਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ। ਉੱਥੋਂ ਆਪਾਂ ਨੂੰ ਆਈਡੀਆ ਲੱਗ ਜਾਂਦਾ ਵਾ ਅਸੀਂ ਆਪਦੇ ਬੱਚੇ ਨੂੰ ਇਹ ਕੰਮ ਸਿਖਾਉਣ ਦੇ ਲਈ ਜਾਂ ਇਹ ਕੰਮ ਸਿੱਖਣ ਦੇ ਲਈ ਕਿੰਨਾ ਕੁ ਵਧੀਆ ਹੈਗਾ ਵਾ। ਜਿਹੜਾ ਮੋਟਰਸਾਈਕਲਾਂ ਦਾ ਜਾਂ ਸਕੂਟਰਾਂ ਦਾ ਮੈਂ ਕੰਮ ਦੀ ਗੱਲ ਕਰ ਰਿਹਾ ਵਾਂ, ਇਹ ਕੰਮ ਕੰਮ ਕਦੇ ਕਦੇ ਵੀ ਮੈਂ ਦੱਸਦਾ ਕੋਈ ਛੋਟਾ ਵੱਡਾ ਨਹੀਂ ਹੁੰਦਾ। ਚਾਹੇ ਬੂਟ ਪਾਲਿਸ਼ ਤੋਂ ਲੈ ਕੇ ਪਾਇਲਟ ਤੱਕ ਦੀ ਗੱਲ ਕਰ ਲਾਂ ਮੈਂ ਜਾਂ ਐਮਬੀਬੀਐਸ ਡਾਕਟਰ ਤੱਕ ਦੀ ਗੱਲ ਕਰ ਲਾਂ, ਕੰਮ ਕੰਮ ਹੀ ਆ। ਪਰ ਹਰੇਕ ਬੰਦੇ ਦੀ ਇਨਕਮ ਵੱਡੀ ਤੇ ਛੋਟੀ ਹੋ ਸਕਦੀ ਆ। ਬੂਟ ਪਾਲਿਸ਼ ਵਾਲਾ ਜਾਂ ਬੰਦਾ ਲੇਬਰ ਕਰਨ ਵਾਲਾ ਬੰਦਾ, ਉਹਦੀ ਇੱਕ ਲਿਮਟ ਆ, ਉਹਨੇ ਦਿਹਾੜੀ ਦਾ ਪੰਜ ਸੱਤ ਸੌ ਹਜ਼ਾਰ ਰੁਪਇਆ ਹੀ ਕਮਾਉਣਾ ਵਾ। ਜਿਹੜਾ ਮੋਟਰਸਾਈਕਲ ਜਾਂ ਉਹਦੀ ਮਿਸਤਰੀ ਦਾ ਕੰਮ ਕਰਦਾ ਵਾ ਜਾਂ ਥੋੜਾ ਟੈਲੈਂਟ ਸਕਿੱਲ ਦਾ ਕੰਮ ਕਰਦਾ ਵਾ, ਮੰਨ ਲਓ ਮੈਂ ਜੋੜੀਆਂ ਪੱਲੇ ਜੋੜੀਆਂ ਦਾ ਕੰਮ ਕਰਦਾ ਵਾ, ਉਹਦਾ ਵੀ ਇੱਕ ਟੈਲੈਂਟ ਸਕਿੱਲ ਆ, ਉਹਦੀ ਵੀ ਇੱਕ ਲਿਮਟ ਆ। ਜਿਹੜਾ ਕੰਮ ਸਿੱਖਣ ਨੂੰ ਉਹਨੇ ਉਹਨੂੰ ਵੀ ਓਨਾ ਹੀ ਟਾਈਮ ਲੱਗਣਾ ਵਾ ਜਿੰਨੇ ਅਦਰ ਲੱਗਦੇ ਆ। ਉਸ ਨੂੰ ਵੀ ਉਹਨਾਂ ਉਹਦੀ ਵੀ ਇੱਕ ਲਿਮਟ ਆ, ਲੱਖ ਰੁਪਏ ਮਹੀਨੇ ਦਾ ਕਮਾ ਲੂਗਾ ਜਾਂ ਪੰਜਾਹ ਹਜ਼ਾਰ ਮਹੀਨੇ ਦਾ ਕਮਾ ਲੂਗਾ, ਉਹਦੀ ਵੀ ਇੱਕ ਲਿਮਟ ਆ। ਉਸ ਤੋਂ ਬਾਅਦ ਦੇ ਵਿੱਚ ਹਰੇਕ ਅਨੇਕਾਂ ਇਹੋ ਜਿਹੇ ਕੰਮ ਨੇ ਜਿਨ੍ਹਾਂ ਦੀ ਤੁਸੀਂ ਸਿੱਖਣ ਲਈ ਟਾਈਮ ਤਾਂ ਤੁਹਾਨੂੰ ਓਨਾ ਓਨਾ ਹੀ ਦੇਣਾ ਪੈਣਾ ਵਾ, ਪਰ ਉਹਨਾਂ ਦੀ ਇਨਕਮ ਕਾਫੀ ਵੱਡੀ ਹੋ ਸਕਦੀ ਆ। ਬਾਕੀ ਜਿਵੇਂ ਮੈਂ ਤੁਹਾਨੂੰ ਦੱਸਦਾ, ਅੱਜ ਦੇ ਟਾਈਮ ਤੇ ਜੇ ਤੁਸੀਂ ਪਹਿਲੀ ਗੱਲ ਤਾਂ ਜਦੋਂ ਕੋਈ ਕੰਮ ਸਿੱਖਣ ਲੱਗਦੇ ਹੋ ਜਾਂ ਕੰਮ ਕਰਨ ਬਾਰੇ ਸੋਚਦੇ ਹੋ, ਇੱਕ ਚੀਜ਼ ਵੱਲ ਜ਼ਰੂਰ ਧਿਆਨ ਦਿਓ ਕਿ ਜਿਹੜਾ ਬੰਦਾ ਇਹ ਕੰਮ ਕਰ ਰਹੇ ਨੇ, ਦਸ ਬੰਦਿਆਂ ਨੂੰ ਟਿਕ ਕਰੋ ਕਿ ਇਹਨਾਂ ਦੀ ਇਨਕਮ ਕਿੰਨੀ ਆ। ਜੇ ਲੱਗਦਾ ਤੁਹਾਡੀ ਇਨਕਮ ਉਹਨਾਂ ਦੇ ਨਾਲ ਮੈਚ ਕਰਦੀ ਆ, ਤੁਸੀਂ ਆਪਦੀ ਲਾਈਫ ਦੇ ਵਿੱਚ ਇੰਨਾ ਪੈਸਾ ਸੋਚ ਰਹੇ ਹੋ, ਇੰਨਾ ਕੁ ਕਮਾ ਕੇ ਮੈਂ ਸੈਟੀਸਫਾਈ ਆ, ਫਿਰ ਤਾਂ ਤੁਸੀਂ ਉਹ ਕੰਮ ਕਰ ਲਓ, ਫਿਰ ਤੁਹਾਨੂੰ ਸਹੀ ਆ ਉਹ। ਜੇਕਰ ਤੁਸੀਂ ਸੋਚਦੇ ਹੋ ਸਾਡੀ ਇਨਕਮ ਇਹ ਤੋਂ ਜ਼ਿਆਦਾ ਲੈਣੀ ਆ, ਮੈਂ ਫਿਰ ਰਿਪੀਟ ਕਰਦਾ, ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਆਪਦੇ ਮਾਈਂਡ ਦੇ ਵਿੱਚ ਆਪਦੀ ਇਨਕਮ ਸੈੱਟ ਕਰਨੀ ਪੈਣੀ ਆ। ਇੱਥੇ ਇੱਕ ਮੈਂ ਕੁਦਰਤ ਦੇ ਨਾਲ, ਇੱਕ ਬ੍ਰਹਿਮੰਡਲ ਦੇ ਨਾਲ ਜੁੜਿਆ ਹੋਇਆ ਵਾਂ। ਤੁਸੀਂ ਪਰਮਾਤਮਾ ਨੂੰ ਦੱਸ ਕੇ, ਉਹਨੂੰ ਕਹਿ ਕੇ ਆਪਦੀ ਮੰਥਲੀ ਇਨਕਮ ਕਿੰਨੀ ਵੀ ਕਰਵਾ ਸਕਦੇ ਹੋ। ਇੱਥੇ ਕੋਈ ਲਿਮਟ ਨਹੀਂ ਹੈਗੀ। ਇੱਕ ਹਜ਼ਾਰ ਰੁਪਈਆ ਵੀ ਮਹੀਨੇ ਦੀ ਕਰਵਾ ਸਕਦੇ ਹੋ, ਦਸ ਹਜ਼ਾਰ ਵੀ ਮਹੀਨੇ ਦੀ ਕਰਵਾ ਸਕਦੇ ਹੋ, ਇੱਕ ਲੱਖ ਵੀ, ਦਸ ਲੱਖ ਵੀ, ਦਸ ਕਰੋੜ ਵੀ। ਸਿਰਫ ਤੁਸੀਂ ਸੋਚਣਾ ਵਾ ਮੇਰੀ ਮੰਥਲੀ ਇਨਕਮ ਕਿਵੇਂ ਹੋਵੇ, ਕਿੰਨੀ ਹੋਵੇ। ਉਹ ਤੋਂ ਬਾਅਦ ਦੇ ਵਿੱਚ ਤੁਹਾਡਾ ਦਿਮਾਗ ਉਸ ਕੰਮ ਨੂੰ ਸਰਚ ਕਰਨਾ ਸ਼ੁਰੂ ਕਰ ਦਿੰਦਾ ਵਾ, ਉਸ ਕਿੱਤੇ ਨੂੰ ਸਰਚ ਕਰਨਾ ਸ਼ੁਰੂ ਕਰ ਦਿੰਦਾ। ਜਿੰਨੀ ਤੁਸੀਂ ਇਨਕਮ ਸੋਚੀ ਹੁੰਦੀ ਆ, ਓਨੀ ਇਨਕਮ ਤੱਕ ਪਹੁੰਚਣ ਦੇ ਲਈ ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਅਸੀਂ ਕਰੀਏ। ਫਿਰ ਤੁਹਾਨੂੰ ਉਦਾਂ ਉਸ ਤੋਂ ਬਾਅਦ ਦੇ ਵਿੱਚ ਇਦਾਂ ਦੇ ਮਾਹੌਲ ਤੁਹਾਡੇ ਅੱਗੇ ਸਰਜਣਾ ਸ਼ੁਰੂ ਕਰ ਦਿੰਦੀ ਹੈ ਕੁਦਰਤ, ਜਾਂ ਇਹ ਇਹੋ ਜਿਹਾ ਮਾਹੌਲ ਬਣਨਾ ਸ਼ੁਰੂ ਹੋ ਜਾਂਦਾ ਵਾ ਜਿਹੜੇ ਤੁਸੀਂ ਉਸ ਕੰਮ ਬਾਰੇ ਸੋਚਣਾ ਸ਼ੁਰੂ ਕਰੋ। ਮੇਰਾ ਇੱਕ ਮਿੱਤਰ ਪਿਆਰਾ ਵਾ, ਕੰਪਿਊਟਰ ਦੇ ਵਿੱਚ ਐਡੀਟਿੰਗ ਕਰਦਾ ਸੀ, ਵੀਡੀਓ ਤੇ ਫੋਟੋਗ੍ਰਾਫੀ, ਥੰਬਨੇਲ ਵਗੈਰਾ ਜਾਂ ਪ੍ਰਿੰਟਿੰਗ ਦਾ ਕੰਮ ਕਰਦਾ ਉਹ। ਤੁਸੀਂ ਯਕੀਨ ਕਰਿਓ, ਲਗਭਗ ਉਹਦੀ ਦਿਹਾੜੀ ਦਾ ਉਹ ਸੈਟੀਸਫਾਈ ਹੈ, ਉਹਨੇ ਪੰਜ ਲੱਖ ਰੁਪਈਆ ਸੋਚਿਆ ਸੀ ਮੰਥਲੀ, ਲਗਭਗ ਉਹ ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਦਿਹਾੜੀ ਕਮਾ ਲੈਂਦਾ ਵਾ ਸਿਰਫ ਕੰਪਿਊਟਰ ਦੇ ਅੱਗੇ ਬਹਿ ਕੇ, ਕਿਉਂਕਿ ਉਸ ਬੰਦੇ ਦੀ ਡਿਜ਼ਾਈਨਿੰਗ ਬੜੀ ਵਧੀਆ ਵਾ, ਉਹਦੀ ਕੰਪਿਊਟਰ ਦੇ ਐਪਲੀਕੇਸ਼ਨਸ ਨੇ, ਜਿਵੇਂ ਐਡੀਟਿੰਗ ਦਾ ਐਪ ਹੈਗੀਆਂ ਨੇ ਜਾਂ ਫੋਟੋਗ੍ਰਾਫੀ ਦੀ ਫੋਟੋਸ਼ਾਪ ਦੀ ਹੈਗੀ ਆ ਜਾਂ ਕੋਰਲ ਵਗੈਰਾ ਇਦਾਂ ਦੀ, ਜਾਂ ਪੰਜਾਬੀ ਟਾਈਪਿੰਗ, ਹਿੰਦੀ ਟਾਈਪਿੰਗ, ਉਰਦੂ ਟਾਈਪਿੰਗ ਉਹਨੂੰ ਬੰਦੇ ਨੂੰ ਆਉਂਦੀ ਆ। ਉਹਦੀ ਬੜੀ ਚੰਗੀ ਕਮਾਂਡ ਆ ਇਸ ਇਹਨਾਂ ਐਪਲੀਕੇਸ਼ਨਾਂ ਤੇ, ਇਹਨਾਂ ਸੌਫਟਵੇਅਰ ਤੇ। ਉਹ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਿਹਾੜੀ ਕਮਾਉਂਦਾ ਵਾ, ਕਿਉਂਕਿ ਉਹ ਬੰਦੇ ਨੇ ਉਸ ਚੀਜ਼ ਨੂੰ ਆਪਦੇ ਆਪ ਨੂੰ ਉੱਥੇ ਤੱਕ ਲੈ ਗਿਆ ਉਹ।
ਮੈਂ ਤੁਹਾਨੂੰ ਫੇਰ ਵੀ ਦੱਸਣਾ ਚਾਹੂੰਗਾ, ਇੱਥੇ ਗੱਲ ਇਹ ਸੀ, ਇਹੀ ਕਰ ਰਿਹਾ ਮੈਂ, ਜੇ ਤੁਸੀਂ ਜ਼ਿਆਦਾਤਰ ਮੈਨੂੰ ਬਹੁਤ ਮਿੱਤਰ ਪਿਆਰਿਆਂ ਦੇ ਫੋਨ ਆਉਂਦੇ ਆ ਜਾਂ ਮੇਰੇ ਦੋਸਤਾਂ ਦੇ ਫੋਨ ਆਉਂਦੇ ਆ, ਮੇਰੇ ਨਾਲ ਗੱਲ ਕਰਦੇ ਆ, ਯਾਰ ਅਸੀਂ ਆਪਦੇ ਬੱਚੇ ਨੂੰ ਕੀ ਕੰਮ ਸਿਖਾਈਏ। ਮੇਰਾ ਮੇਰੇ ਤੋਂ ਸਲਾਹ ਲਈ ਸੀ ਪਿੱਛੇ ਜੇ ਦੋ ਕੁ ਮਹੀਨੇ ਪਹਿਲਾਂ ਕਿ ਯਾਰ ਅਸੀਂ ਆਪਦੇ ਬੱਚੇ ਨੂੰ ਕੀ ਕੰਮ ਸਿਖਾਈਏ। ਉਹਨਾਂ ਨੇ ਆਪਦੇ ਬੱਚੇ ਨੂੰ ਬੀ ਸੀ ਏ ਕਰਨ ਲਾਤਾ ਕਾਲਜ ਦੇ ਵਿੱਚ। ਬੱਚਾ ਬੀ ਸੀ ਏ ਕਰ ਰਿਹਾ ਵਾ ਸਕੂਲ ਦੇ ਕਾਲਜ ਦੇ ਵਿੱਚ, ਤੇ ਉਹ ਤੋਂ ਬਾਅਦ ਦੇ ਵਿੱਚ ਮੈਨੂੰ ਹਾਸੇ ਭਾਣੇ ਵਾਲੀ ਗੱਲ ਆ, ਮੇਰੀ ਇਹ ਵੀਡੀਓ ਦੇਖ ਕੇ ਸ਼ਾਇਦ ਉਹਨਾਂ ਗੱਲ ਤੱਕ ਪਹੁੰਚੂਗੀ ਤਾਂ ਜ਼ਰੂਰ, ਹੱਸਿਓ ਨਾ। ਹੁਣ ਉਹਨਾਂ ਨੇ ਮੋਟਰਸਾਈਕਲ ਗੱਡੀਆਂ ਨੂੰ ਪੈਂਚਰ ਲਾਉਣ ਦੇ ਕੰਮ ਦੇ ਵਿੱਚ ਲਾਇਆ ਹੋਇਆ ਵਾ। ਬੰਦੇ ਨੇ ਸਟੱਡੀ ਕਰਵਾਈ ਆ ਉਹਦੇ ਬੱਚੇ ਨੂੰ ਬੀ ਸੀ ਏ ਦੀ, ਕੰਪਿਊਟਰ ਲਾਈਨ ਦੀ, ਤੇ ਜਿਹੜਾ ਉਹਨੂੰ ਵਰਕ ਸਿਖਾ ਰਹੇ ਆ, ਕੰਮ ਸਿਖਾ ਰਹੇ ਆ, ਗੱਡੀਆਂ ਨੂੰ ਪੈਂਚਰ ਲਾਉਣ ਦਾ ਸਿਖਾ ਰਹੇ ਆ। ਕੋਈ ਇਦਾਂ ਦੀ ਮੈਚਿੰਗ ਨਹੀਂ ਹੁੰਦੀ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਚਲੋ ਪੇਰੈਂਟਸ ਨਹੀਂ ਪੜ੍ਹੇ ਲਿਖੇ ਹੋਏ, ਉਹਨਾਂ ਨੂੰ ਇੰਨੀ ਸੋਝੀ ਜਾਂ ਇੰਨੀ ਗਿਆਨ ਨਹੀਂ ਹੈਗਾ। ਉਹਨਾਂ ਦਾ ਕਸੂਰ ਨਹੀਂ ਮੈਂ ਕਹੂੰਗਾ ਇੱਥੇ, ਪਰ ਉਹਨਾਂ ਨੂੰ ਇੱਕ ਜ਼ਰੂਰ ਮੈਂ ਗੱਲ ਦੱਸਣੀ ਚਾਹੂੰਗਾ, ਜੇ ਤੁਸੀਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਤਾਂ ਕਿਸੇ ਦੀ ਸਲਾਹ ਜ਼ਰੂਰ ਲੈ ਲਿਆ ਕਰੋ, ਅਸੀਂ ਆਪਦੇ ਬੱਚੇ ਤੋਂ ਕੀ ਕੰਮ ਕਰਵਾਈਏ। ਇੱਥੇ ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਗੱਲ ਕਰਨੀ ਚਾਹੂੰਗਾ। ਕਈ ਵਾਰੀ ਆਪਦੇ ਬੱਚਿਆਂ ਨੂੰ ਅਸੀਂ ਆਪਦੇ ਲਾਡ ਪਿਆਰ ਦੇ ਵਿੱਚ ਇੰਨਾ ਵਧੀਆ ਸੁੱਖ ਸਹੂਲਤਾਂ ਦੇ ਦਿੰਦੇ ਆ ਕਿ ਉਹ ਬੱਚੇ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਜਾਂਦਾ, ਉਹਨਾਂ ਨੂੰ ਇੰਨਾ ਪਤਾ ਹੀ ਨਹੀਂ ਲੱਗਦਾ ਅਸੀਂ ਆਪਦੇ ਫਿਊਚਰ ਬਾਰੇ, ਆਪਦੇ ਜ਼ਿੰਦਗੀ ਬਾਰੇ ਕੀ ਕੰਮ ਕਰੀਏ। ਜਦੋਂ ਮੇਰੀ ਵੀ ਉਮਰ ਅਠਾਰਾਂ ਵੀਹ ਸਾਲ ਦੀ ਸੀਗੀ, ਮੈਂ ਵੀ ਬੜੇ ਐਸ਼ੋ ਆਰਾਮ ਦੇ ਵਿੱਚ ਉਹ ਬਚਪਨ ਆਪਦਾ ਲੰਘਾਇਆ ਵਾ। ਡੈਡ ਫਾਦਰ ਚਲੋ ਇੱਕ ਵਧੀਆ ਗੌਰਮੈਂਟ ਜੌਬ ਤੇ ਸੀਗੇ। ਉਸ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਵੀਹ ਬਾਈ ਸਾਲ ਦੀ ਉਮਰ ਦੇ ਵਿੱਚ ਜਦੋਂ ਆਪਾਂ ਕੰਮ ਸਿੱਖਣ ਦੀ ਜਾਂ ਕੰਮ ਕਰਨ ਦੀ ਟਾਈਮ ਸੀਗੀ, ਉਦੋਂ ਆਪਾਂ ਵੀ ਨਹੀਂ ਸਿੱਖ ਸਕੇ। ਪਰ ਮੇਰੇ ਦਿਮਾਗ ਦੇ ਵਿੱਚ ਮੈਨੂੰ ਬੜਾ ਸ਼ੌਂਕ ਸੀਗਾ, ਇੱਕ ਟੈਕਨੀਕਲ ਸੀਗਾ ਮੇਰੇ ਦਿਮਾਗ, ਮੇਰੀ ਇੱਕ ਰੁਚੀ ਸੀਗੀ ਕਿਸੇ ਕੰਮ ਦੇ ਵਿੱਚ, ਉਹ ਮੈਂ ਆਪਦੇ ਕੰਮ ਦੇ ਵਿੱਚ ਮਹਾਰਤ ਹਾਸਲ ਕੀਤੀ ਆ, ਉਹ ਮੈਨੂੰ ਪਤਾ ਵਾ, ਉਹ ਸਕਿੱਲ ਮੇਰੇ ਕੋਲੇ ਹੈ। ਤੇ ਜਿਹੜੀਆਂ YouTube ਤੇ ਆਪਾਂ ਵੀਡੀਓਜ਼ ਬਣਾ ਰਹੇ ਹਾਂ ਜਾਂ ਗੱਲਾਂ ਕਰ ਰਹੇ ਹਾਂ, ਮੈਨੂੰ ਮੇਰੇ ਕਿਸੇ ਮਿੱਤਰ ਪਿਆਰੇ ਨੇ ਕਿਹਾ ਸੀ, ਯਾਰ ਤੈਨੂੰ ਲੈਕਚਰ ਕਰਨ ਦਾ ਬੜਾ ਸ਼ੌਂਕ ਆ, ਬੜਾ ਲੈਕਚਰ ਕਰਦਾ, ਮੈਂ ਨਾ ਤੇਰਾ ਲੈਕਚਰ ਸੁਣ ਸੁਣ ਕੇ ਅੱਕੇ ਪਏ ਆ। ਉਸ ਚੀਜ਼ ਨੇ ਮੈਨੂੰ ਮਹਿਸੂਸ ਕਰਵਾਇਆ ਇਹ ਗੱਲ, ਯਾਰ ਆਪਾਂ ਜੇ ਲੈਕਚਰ ਲੋਕਾਂ ਦੇ ਮੂਹਰੇ ਕਰਨਾ, ਕਿਸੇ ਦੇ ਮੂਹਰੇ ਕਰਨਾ, ਬੰਦਾ ਅੱਕ ਜਾਂਦਾ, ਕਿਉਂ ਨਾ ਆਪਾਂ ਇਹ ਵੀਡੀਓਜ਼ ਦੇ ਵਿੱਚ ਆਈਏ। ਮੈਂ ਚਲੋ ਮੈਂ ਆਪਦੀਆਂ ਗੱਲਾਂ ਦੇ ਵਿੱਚ ਆ ਗਿਆ, ਆਪਦੀ ਵੀਡੀਓਜ਼ 'ਚ ਆ ਗਿਆ। ਮੈਂ ਫੇਰ ਦੁਬਾਰੇ ਉਸੇ ਵਿਸ਼ੇ ਤੇ ਆਉਣਾ, ਉਸੇ ਮੁੱਦੇ ਤੇ ਆਉਣਾ ਵਾਂ, ਜਦੋਂ ਕੰਮ ਵਾਲੇ ਵਿਸ਼ੇ ਤੇ। ਕੋਈ ਵੀ ਤੁਸੀਂ ਆਪਦੇ ਬੱਚੇ ਨੂੰ ਕੰਮ ਸਿਖਾਉਣਾ ਵਾ, ਮੈਂ ਤੁਹਾਨੂੰ ਫੇਰ ਪਹਿਲਾਂ ਵੀ ਦੱਸ ਕੇ ਹਟਿਆ, ਕੋਈ ਕੰਮ ਵੱਡਾ ਛੋਟਾ ਨਹੀਂ ਹੁੰਦਾ, ਪਰ ਤੁਸੀਂ ਇੱਕ ਸੈਲਰੀ ਜਾਂ ਉਹਦੀ ਮੰਥਲੀ ਇਨਕਮ ਨੂੰ ਟਾਰਗੇਟ ਜ਼ਰੂਰ ਦਿਓ। ਇੱਥੇ ਵੱਡੀ ਗੱਲ ਹੈਗੀ ਆ ਇੱਕ, ਹਰੇਕ ਬੰਦਾ ਕਹਾਵਤ ਆਪਣੇ ਕਿ ਯਾਰ ਆਪਦੀ ਚਾਦਰ ਦੇਖ ਕੇ ਪੱਲਾ ਪਸਾਰਨਾ ਚਾਹੀਦਾ, ਪੈਰ ਅੱਗੇ ਵੱਟਣਾ ਚਾਹੀਦਾ ਵਾ, ਪਰ ਚਾਦਰ ਆਪਦੀ ਵੱਡੀ ਕਰਨੀ ਬੰਦੇ ਦੇ ਆਪਦੇ ਹੱਥ ਵੱਸ ਆ।
ਤੁਸੀਂ ਚਾਦਰ, ਜਿਹੜਾ ਪੈਸਾ ਖਰਚਣਾ ਵਾ, ਉਹ ਆਪਦਾ ਪੰਨਾ ਦੇਖ ਕੇ ਜ਼ਰੂਰ ਖ- ਅਹ ਖਰਚੋ, ਪਰ ਜੇ ਤੁਸੀਂ ਆਪਦੀ ਕਮਾਈ ਵੱਲ ਵਧਣਾ ਵਾ ਜਾਂ ਆਪਦੀ ਇਨਕਮ ਵਧਾਉਣ ਵੱਲ ਵਧਣਾ ਵਾ, ਉੱਥੇ ਆਪਦੀ ਚਾਦਰ ਨੂੰ ਵੱਡਾ ਕਰਨ ਬਾਰੇ ਜ਼ਰੂਰ ਸੋਚੋ। ਆਪਦੀ ਚਾਦਰ ਨੂੰ ਵਧਾਓ, ਫਿਰ ਹੀ ਤੁਸੀਂ ਅੱਗੇ ਪੈਰ ਵਧਾ ਸਕਦੇ ਹੋ, ਫਿਰ ਤੁਸੀਂ ਅੱਗੇ ਖਿੱਲਰ ਸਕਦੇ ਹੋ। ਚਲੋ, ਇਹ ਮੈਂ ਵੀਡੀਓਜ਼ ਕਰਦਾ ਰਹਿਣਾ ਵਾ, ਚਲਦੀ ਦੇਖਦੀਆਂ ਰਹਿ- ਅਹ ਰਹਿਣਾ ਤੁਸੀਂ ਮਿੱਤਰ ਪਿਆਰਿਆਂ ਨੇ, ਤੇ ਵੀਡੀਓ ਮੇਰੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਜ਼ਰੂਰ ਕਰੋ ਵੀਡੀਓ ਨੂੰ। ਕੋਈ ਵੀ ਮੈਨੂੰ ਅਹ, ਕੰਮ ਦੇ ਸੰਬੰਧ ਵਿੱਚ ਕਿਸੇ ਨੇ ਕੋਈ ਸਵਾਲ ਪੁੱਛਣਾ ਵਾ ਜਾਂ ਕੋਈ ਗੱਲਬਾਤ ਕਰਨੀ ਆ, ਕਿਉਂਕਿ ਮੈਂ ਆਲ ਓਵਰ ਵਰਲਡ ਦੇ ਵਿੱਚ ਕਾਫੀ ਕੰਟਰੀਆਂ ਦੇ ਵਿੱਚ ਘੁ- ਘੁੰਮਿਆ ਵਾਂ, ਆਲ ਓਵਰ ਪੂਰਾ ਇੰਡੀਆ, ਹਰੇਕ ਸਟੇਟ ਦੇ ਵਿੱਚ ਬਾਈ ਰੋਡ ਗਿਆ ਹੋਇਆ ਵਾਂ, ਬਾਈ ਹਰੇਕ ਕੰਮ ਦੇ ਵਿੱਚ ਵਿਚਰਿਆ ਹੋਇਆ ਵਾਂ ਤੇ ਕਾਫੀ ਗੁਰੂ ਮਹਾਰਾਜ ਦੀ ਮਿਹਰ ਦੇ ਨਾਲ ਨੌਲੇਜ ਇਕੱਠੀ ਕੀਤੀ ਹੈ। ਲਗਭਗ ਪੰਜ ਸੱਤ ਸਾਲ ਹੋ ਗਏ ਮੈਡੀਟੇਸ਼ਨ ਦੇ ਵਿੱਚ, ਤੇ ਚੰਗੀ ਉਸ ਪਰਮਾਤਮਾ ਦੇ ਨਾਲ ਲਿਵ ਵੀ ਲਾਈਦੀ ਆ, ਉਹਦੇ ਨਾਲ ਗੱਲਾਂ ਵੀ ਕਰੀਦੀਆਂ ਨੇ ਆਪਦੇ ਉਹ। ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ, ਫਿਰ ਕ- ਮੈਨੂੰ ਸਵਾਲ ਆ ਜਾਂਦਾ, ਯਾਰ ਸਾਨੂੰ ਆਹ ਦੱਸ ਦਿਓ, ਆਹ ਦੱਸ ਦਿਓ। ਮੈਂ ਕੋਈ ਬਾਬਾ ਨਹੀਂ ਹੈਗਾ, ਆਪਦੇ ਆਨੰਦ ਦੇ ਲਈ ਉਸ ਪਰਮਾਤਮਾ ਦੇ ਨਾਲ ਗੱਲਾਂ, ਉਸ ਦੇ ਨਾਲ ਲਿਵ ਲਾਈਦੀ ਆ ਤੇ ਬੜਾ ਮਜ਼ਾ ਆਉਂਦਾ ਵਾ। ਅਹ ਧੰਨਵਾਦ ਦੋਸਤੋ।